ਸ਼ਹਿਰ ਦੇ ਮਸ਼ਹੂਰ KMAXX ਹਸਪਤਾਲ ਨੂੰ ਹੁਣ ਨਵੇਂ ਨਾਮ ਅਤੇ ਪ੍ਰਬੰਧਨ ਨਾਲ ਜਾਣਿਆ ਜਾਵੇਗਾ। KMAXX ਹਸਪਤਾਲ ਦਾ ਟੇਕਓਵਰ SHOOR ਹਸਪਤਾਲ ਵੱਲੋਂ ਪੂਰੀ ਤਰ੍ਹਾਂ ਕਾਨੂੰਨੀ ਅਤੇ ਵਿਧੀਵਤ ਤਰੀਕੇ ਨਾਲ ਕਰ ਲਿਆ ਗਿਆ ਹੈ। ਹੁਣ ਇਹ ਹਸਪਤਾਲ KMAXX–SHOOR Medicity ਦੇ ਨਾਮ ਨਾਲ ਜਾਣਿਆ ਜਾਵੇਗਾ। SHOOR ਹਸਪਤਾਲ ਪ੍ਰਬੰਧਨ ਨੇ ਟੇਕਓਵਰ ਦੀ ਪੂਰੀ ਪ੍ਰਕਿਰਿਆ ਨੂੰ ਪਾਰਦਰਸ਼ੀ ਢੰਗ ਨਾਲ ਪੂਰਾ ਕਰਦਿਆਂ ਇਸ ਹਸਪਤਾਲ ਨੂੰ ਕ੍ਰਿਟੀਕਲ ਕੇਅਰ, ਨਿਊਰੋ, ਸਪਾਈਨ ਅਤੇ ਟਰੌਮਾ ਦੇ ਖੇਤਰ ਵਿੱਚ ਇੱਕ ਅਗੇਵਾਂ ਮੈਡੀਕਲ ਸੈਂਟਰ ਬਣਾਉਣ ਦੀ ਯੋਜਨਾ ਬਣਾਈ ਹੈ। ਹਸਪਤਾਲ ਪ੍ਰਾਂਗਣ ਵਿੱਚ ਨਵਾਂ ਸਾਈਨਬੋਰਡ ਵੀ ਲਗਾ ਦਿੱਤਾ ਗਿਆ ਹੈ, ਜੋ ਇਸ ਬਦਲਾਵ ਨੂੰ ਅਧਿਕਾਰਿਕ ਤੌਰ ਤੇ ਦਰਸਾਉਂਦਾ ਹੈ। SHOOR Medicity ਹੁਣ ਗੰਭੀਰ ਬਿਮਾਰੀਆਂ ਦੇ ਇਲਾਜ ਲਈ ਇੱਕ ਭਰੋਸੇਯੋਗ ਨਾਮ ਬਣਨ ਵੱਲ ਅੱਗੇ ਵਧ ਰਿਹਾ ਹੈ।
ਸੋ ਮੈਂ ਇੱਥੇ ਆਇਆ ਸੀਗਾ ਇੱਕ ਆਪਣਾ ਡ੍ਰੀਮ ਲੈ ਕੇ ਕਿ ਅਮੈਰੀਕਨ ਲੈਵਲ ਦੇ ਅਸੀਂ ਕਿਸ ਤਰ੍ਹਾਂ ਇੱਥੇ ਕੋਈ ਸਰਵਿਸਿਜ਼ ਦੇ ਸਕਦੇ ਹਾਂ। ਸੋ ਉਹਨੂੰ ਦੇਖਦੇ ਹੋਏ ਇਹ ਹੋਸਪਿਟਲ ਪਹਿਲੇ ਇੱਥੇ ਡਾਕਟਰ ਵੇਦ ਗੁਪਤਾ ਹੋਸਪਿਟਲ ਹੋਇਆ ਕਰਦਾ ਸੀਗਾ। ਸੋ ਉਹਨੂੰ ਮੈਂ ਐਕਵਾਇਰ ਕਰਕੇ ਇਹਨੂੰ ਰੀਬਿਲਡ ਕੀਤਾ ਹੈ। ਸੋ ਉਹਦੇ ਵਿੱਚ ਫਿਰ ਅਸੀਂ ਸਰਵਿਸਿਜ਼ ਤਿਆਰ ਸ਼ੁਰੂ ਕੀਤੀਆਂ। ਅਸੀਂ ਪੀਡੀਆਟ੍ਰਿਕਸ ਦੇ ਵਿੱਚ ਅਤੇ ਵੂਮਨਸ ਦੇ ਵਿੱਚ ਅਸੀਂ ਆਲਰੇਡੀ ਕਾਫੀ ਕੁਛ ਕਰਦੇ ਪਏ ਹਾਂ ਅਤੇ ਹੁਣ ਅਸੀਂ ਇੱਕ ਹੋਰ ਕੋਲੈਬੋਰੇਸ਼ਨ ਕੀਤੀ ਹੈ, ਜਿਹਦੇ ਬਾਰੇ ਮੈਂ ਇੱਥੇ ਦੱਸਣਾ ਚਾਹੁੰਦਾ ਸੀਗਾ। ਉਹ ਅਸੀਂ ਸਾਡੇ ਇਸ ਹੋਸਪਿਟਲ ਦੇ ਵਿੱਚ, ਜਿਹੜਾ ਕਿ KMAXX ਅਮਰੀਕਨ ਹਸਪੀਟਲ ਹੈ, ਇਹ ਮਾਲ ਰੋਡ ਦੇ ਉੱਤੇ ਪ੍ਰੈਜ਼ੈਂਟ ਹੈ। ਸੋ ਸਾਡੇ ਕੋਲ ਦੋ ਵਿੰਗ ਆਲਰੇਡੀ ਸੀਗੇ। ਇੱਕ ਸੀਗਾ ਸਾਡਾ ਚਾਈਲਡ ਡਿਵੈਲਪਮੈਂਟ ਸੈਂਟਰ ਵਿੰਗ, ਜਿਹਦੇ ਵਿੱਚ ਕਿ ਅਸੀਂ ਔਟਿਜ਼ਮ ਦੇ ਬੱਚੇ ਹੋ ਗਏ ਜਾਂ ਡਿਵੈਲਪਮੈਂਟ ਡਿਲੇਸ ਦੇ ਬੱਚੇ, ਜਿਨ੍ਹਾਂ ਨੂੰ ਕਿਸੇ ਨੂੰ ਡਾਊਨ ਸਿੰਡਰੋਮ ਹੁੰਦਾ ਹੈ ਜਾਂ ਏ ਡੀ ਐਚ ਡੀ ਹੁੰਦਾ ਵਾ, ਉਹਨਾਂ ਦੀਆਂ ਥੈਰੇਪੀਜ਼ ਵਗੈਰਾ ਕਰਦੇ ਸੀਗੇ, ਕਰਦੇ ਹਾਂ। ਅਤੇ ਦੂਸਰਾ ਵਿੰਗ ਸਾਡਾ ਹੈਗਾ ਵਾ KMAXX ਕਡਲਸ, ਜਿਹੜਾ ਕਿ ਵੂਮਨ ਐਂਡ ਚਾਈਲਡ ਸੈਂਟਰ ਹੈ। ਉਹਦੇ ਵਿੱਚ ਜਿਹੜਾ ਅਸੀਂ ਅਸੀਂ ਆਲਰੇਡੀ ਜਿਹੜੇ ਹਾਈ ਰਿਸਕ ਪ੍ਰੈਗਨੈਂਸੀਜ਼ ਹੋ ਗਈਆਂ ਜਾਂ ਗਾਇਨੋਕੋਲੋਜੀਕਲ ਜਨਾਨਾ ਰੋਗ ਹੋ ਗਏ, ਉਹਨਾਂ ਦੀ ਜਿਹੜੀ ਹੈ ਟਰੀਟਮੈਂਟ ਵਗੈਰਾ ਕਰਦੇ ਹਾਂ ਅਤੇ ਨਾਲ ਜਿਹੜੇ ਪ੍ਰੀਮੈਚੁਰ ਬੱਚੇ ਹੁੰਦੇ ਨੇ, ਉਹਨਾਂ ਦੇ ਅਸੀਂ ਸੁਪਰ ਸਪੈਸ਼ਲਿਟੀ ਹੋਸਪਿਟਲ ਹੈਗੇ। ਇੱਥੇ ਸਾਡਾ ਪੀਡੀਆਟ੍ਰਿਕ ਆਈ ਸੀ ਯੂ ਹੈ ਅਤੇ ਨਿਊਨੇਟਲ ਆਈ ਸੀ ਯੂ ਹੈ। ਸੋ ਤੀਸਰਾ ਵਿੰਗ ਜਿਹਦੀ ਹੁਣ ਅੱਜ ਮੇਨ ਅਸੀਂ ਜਿਹਦੀ ਗੱਲ ਕਰਨੀ ਹੈ, ਉਹ ਹੈਗਾ ਵਾ KMAXX SHOOR Medicity. ਸੋ KMAXX SHOOR Medicity ਜਿਹੜਾ ਹੈ, ਇਹ ਅਸੀਂ ਇੱਕ ਤੀਸਰਾ ਵਿੰਗ ਐਡ ਕੀਤਾ ਹੈ, ਜਿਹੜਾ ਕਿ ਜਿਹੜੇ ਅਡਲਟਸ ਦੇ ਹੈਗੀਆਂ ਨੇ ਬਿਮਾਰੀਆਂ, ਉਹਨਾਂ ਦੇ ਲਈ ਅਸੀਂ ਇਹਨੂੰ ਸਰਵਿਸਿਜ਼ ਦੇਣੇ ਇਹਦੇ ਥਰੂ। ਉਹਦੇ ਵਿੱਚ ਤੁਹਾਡੀ ਆ ਜਾਂਦੇ ਨੇ ਔਰਥੋਪੀਡਿਕਸ ਹੋ ਗਈ, ਤੁਹਾਡੇ ਟਰੋਮਾ ਹੋ ਗਿਆ, ਤੁਹਾਡੀ ਨੈਫਰੋਲੋਜੀ ਹੋ ਗਿਆ, ਜਿਹੜੀ ਕਿਡਨੀ ਡਾਇਲਸਿਸ ਵਗੈਰਾ, ਅਤੇ ਨਿਊਰੋ ਸਰਜਰੀਜ਼ ਹੋ ਗਈਆਂ, ਨਿਊਰੋਲੋਜੀ ਹੋ ਗਈ, ਓਕੇ ਜੀ। ਸੇ ਉਹਦੇ ਨਾਲ ਹੋਰ ਤੁਹਾਡੀਆਂ ਗੈਸਟ੍ਰੋਐਂਟਰੋਲੋਜੀ, ਲਿਵਰ ਦੀਆਂ ਬਿਮਾਰੀਆਂ। ਸੋ ਓਵਰਆਲ ਤੁਸੀਂ ਕਹਿ ਲਓ ਵੀ ਸਾਰੀਆਂ ਦੇ ਸਾਰੀਆਂ ਹੀ ਜਿੰਨੀਆਂ ਵੀ ਬਾਕੀ ਦੀਆਂ ਬਿਮਾਰੀਆਂ ਹੁੰਦੀਆਂ ਨੇ, ਇੱਕ ਵੂਮਨ ਐਂਡ ਚਾਈਲਡ ਤੋਂ ਇਲਾਵਾ ਜੋ ਵੀ ਬਿਮਾਰੀਆਂ, ਅਸੀਂ ਉਹਨੂੰ ਹੁਣ ਟੈਕਲ ਕਰਨਾ ਹੈ ਇੱਕ ਨਵੇਂ ਨੈਕਸਟ ਲੈਵਲ ਦੇ ਪੱਧਰ ਦੇ ਉੱਤੇ। ਸੋ ਜਿੰਨੇ ਵੀ ਅਸੀਂ ਇੱਥੇ ਸਰਵਿਸਿਜ਼ ਦੇਣੀਆਂ ਨੇ, ਅਸੀਂ ਇਹ ਸਾਰੀਆਂ ਸਾਰੀਆਂ ਸਰਵਿਸਿਜ਼ ਇੱਕ ਹਾਇਰ ਲੈਵਲ ਦੇ ਉੱਤੇ ਹੀ ਦੇਣੀਆਂ ਨੇ, ਤਾਂ ਕਿ ਜਿਹੜੀਆਂ ਅਸੀਂ ਰਿਜ਼ਲਟਸ ਆਪਣੇ ਬਾਕੀ ਵਿੰਗਸ ਤੋਂ ਦੇ ਰਹੇ ਹਾਂ, ਉਸੇ ਤਰ੍ਹਾਂ ਅਸੀਂ ਘੱਟੋ ਘੱਟ If not better, ਅਸੀਂ ਉਹਨਾਂ ਦੇ ਰਿਜ਼ਲਟਸ ਦੇ ਸਕੀਏ। ਜਦੋਂ ਇਹ ਹਸਪੀਟਲ ਮੈਂ ਐਕਵਾਇਰ ਕੀਤਾ ਸੀਗਾ ਅੱਜ ਤੋਂ little bit over a year ago, ਸੋ ਉਦੋਂ ਜਿਹੜਾ ਸੀਗਾ ਇਹ ਹਸਪੀਟਲ ਦੇ ਵਿੱਚ ਇੱਕ ਇੱਕ ਇੰਚ ਇਸ ਚੀਜ਼ ਹਸਪੀਟਲ ਦਾ ਹੁਣ ਨਵਾਂ ਹੈ ਜੀ। ਇੱਕ ਇੱਕ ਤਾਰ, ਇੱਕ ਇੱਕ ਫਰਸ਼ ਦਾ ਇੱਕ ਇੱਕ ਟਾਇਲ ਜਿਹੜੀ ਹੈ ਬ੍ਰੈਂਡ ਨਿਊ ਹੈ। ਸਾਰੀਆਂ ਦੀ ਸਾਰੀ ਜਿਹੜੀ ਇਕਵਿਪਮੈਂਟ ਜਿਹੜੀ ਹੈ ਉਹ ਡਿਫਰੈਂਟ ਹੈ, ਇੱਕ ਇੰਟਰਨੈਸ਼ਨਲ ਸਟੈਂਡਰਡ ਦੀ ਹੈ। ਓਕੇ, ਸੋ ਹੁਣ ਜਿਹੜਾ ਮੇਨ ਜਿਹੜੇ ਅਸੀਂ ਵਿੰਗ ਜਿਹਨੂੰ ਹੁਣ ਅਸੀਂ ਇੰਟਰੋਡਿਊਸ ਕਰਨ ਲੱਗੇ ਆ, ਜਿਹੜਾ KMAXX ਸ਼ੂਰ ਮੈਡੀਸਿਟੀ ਜਿਹੜਾ ਹੈ, ਅਸੀਂ ਉਹਦੇ ਵਿੱਚ ਜਿੰਨੀਆਂ ਵੀ ਸਰਵਿਸਿਜ਼ ਚਾਹੀਦੀਆਂ ਨੇ, ਉਹਨਾਂ ਦੇ ਲਈ ਜਿਹੜੀਆਂ ਇਕਵਿਪਮੈਂਟ ਹੈ, ਉਹ ਸਾਰੇ ਸਾਰੇ ਵੀ ਅਸੀਂ ਜਿਹੜੀ ਆ ਉਹ ਨਵੀਂ ਲੈ ਕੇ ਆਏ ਹੋਏ ਆ ਅਤੇ ਉਹਨਾਂ ਨੂੰ ਅਸੀਂ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਪ੍ਰੋਟੋਕੋਲਸ ਨੇ, ਉਹਦੇ ਅਕੋਰਡਿੰਗ ਜਿਹੜਾ ਹੈ ਅਸੀਂ ਉਹਨੂੰ ਟਰੀਟਮੈਂਟਸ ਦੇਣੇ ਨੇ।